ਜਿਹੜਾ ਇਹਨਾਂ ਨੇ ਟਰੈਵਲ ਏਜੰਟੀ ਦੀ ਹੈ ਇੱਥੇ ਬੇਸਿਕਲੀ ਕੋਆਰਡੀਨੇਟਰ ਸੀਗਾ ਔਰ ਇਹਦੇ ਕੁਝ ਵਿੱਚ ਦੇ ਵਿੱਚ ਅਸੀਂ ਜਿਹੜੇ ਇਹਦੇ ਮੇਨ ਇੰਵੋਲਵਸ ਵਗੈਰਾ ਹੈਗੇ ਔਰ ਜਿਹੜੇ ਨਾਲ ਸਾਰਾ ਕੋਆਰਡੀਨੇਟ ਕਰਦੇ ਸੀਗੇ ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਬਹੁਤ ਜ਼ਿਆਦਾ ਸਾਡੀ ਟੀਮ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਤੇ ਇਹਦੇ ਨਾਲ ਕਈ ਲੋਕਾਂ ਦੇ ਨਾਲ ਤਾਂ ਅੰਦਰ ਢਿੱਡ ਥੋੜੀ ਮਾਰੀ ਹੈਗੀ ਯਾ ਟਰੈਵਲ ਏਜੰਟੀ ਦੇ ਨਾਂ ਤੇ ਉਹਦਾ ਇੱਕ ਕਾਫੀ ਸਕਸੈਸਫੁਲ ਕੇਸ ਸਾਨੂੰ ਇੱਥੇ ਮਿਲਿਆ ਹੈਗਾ ਔਰ ਇਹਨਾਂ ਨੂੰ ਵੀ ਅਸੀਂ ਜਿਹੜਾ ਹੈ কোর্ਟ ਦੇ ਵਿੱਚ ਪੇਸ਼ ਕੀਤਾ ਔਰ ਕਾਫੀ ਲੋਕਾਂ ਨੇ ਜਿਹੜੇ ਸਾਡੇ ਕੋਲ ਹੁਣ ਵੀ ਅਪਰੋਚ ਕੀਤਾ ਹੈਗਾ ਉਹਨਾਂ ਦੇ ਵੀ ਅਸੀਂ ਸਾਰੇ ਐਵਿਡੈਂਸ ਇਸ ਔਨ ਰਿਪੋਰਟ ਲੈ ਕੇ ਤੇ ਇਹਨਾਂ ਨੂੰ ਅਸੀਂ ਪਰ ਜੀ ਵੇਨਾ ਦੀ ਜਿਹੜੀ ਹੈਗੀ ਹੈ ਕਾਰਵਾਈ ਕਰਕੇ ਯੂ ਵਿਲ ਇਨਸ਼ੋਰ ਜਸਟਿਸ ਇਸ ਟਾਈਮ ਸੋ ਅਪਰੋਕਸੀਮੇਟਲੀ ਕਿੰਨੇ ਕ ਲੱਖ ਦਾ ਜਿਹੜਾ ਹੈ ਫਰਾਡ ਹੋ ਸਕਦਾ ਹੈ ਸਾਡੇ ਕੋਲ ਹੁਣ ਤੱਕ ਜੀ 13 ਕੰਪਲੇਂਟਸ ਆਈਆਂ ਨੇ ਹਰੇ ਕੰਪਲੇਨ ਦੇ ਵਿੱਚ ਲਗਭਗ ਇਹਨਾਂ ਨੇ 2-2 ਲੱਖ ਰੁਪਏ ਸਭ ਕੋ ਲਿਆ ਹੈਗਾ ਔਰ ਜਿਨ੍ਹਾਂ ਨੂੰ ਤਾਂ ਜਿਹੜੇ ਤਾਂ ਜ਼ਿਆਦਾ ਪਰਸਿਊ ਕਰਦੇ ਸੀ ਆਪਣੇ ਕੇਸ ਦੇ ਵਿੱਚ ਉਹਨਾਂ ਨਾਲ ਕੋਈ 50000 ਦੇ ਕੇ ਕੋਈ 40000 ਦੇ ਕੇ ਰਾਜ਼ਨਾਮਾ ਕਰ ਲੈਂਦੇ ਸੀ ਸੋ ਜਿਵੇਂ ਜਿਵੇਂ ਸਾਡੇ ਕੋਲ ਕੰਪਲੇਨੈਂਸ ਆਈ ਜਾਣਗੇ ਓਵੇਂ ਓਵੇਂ ਸੰਗਰੇ ਦਾ ਵੋਲਿਊਮ ਆਫ ਫਰਥਰ ਕੀ ਹੋਤਾ ਹੈ ਕਿਸੇ ਪਾਸਪੋਰਟ ਵੀ ਬਰੰਧ ਹੋਏ ਜੀ ਜਦੋਂ ਇਹ ਅਨਦਰ ਮਾਰ ਲਿਆ ਤੁਹਾਡੇ ਦਾ ਕੋਈ 파ਟਨਰ ਵੀ ਹੈ ਜੀ ਮੈਂ ਦੱਸ ਰਹੀ ਹਾਂ ਜੀ ਜਿਹੜੇ ਇਹਦੇ 파ਟਨਰਸ ਹੈਗੇ ਨੇ ਅਸੀਂ ਨਾਮਜ਼ਦ ਕੀਤੇ ਹੋਏ ਐ ਉਹਨਾਂ ਨੂੰ ਵੀ ਸਾਡੀ ਟੀਮਾਂ ਬਹੁਤ ਜਲਦੀ ਗਿਰਦਾ ਕਰ ਲੈਣ ਜਿਹੜੇ ਇਹਨਾਂ ਦੇ 파ਟਨਰਸ ਨੇ ਜਿਹੜੇ ਹੋਣਸ ਨੇ ਉਹ ਹੋਰ ਵੀ ਅਨਦਰ ਐਂਟਰਪ੍ਰਾਈਜ਼ ਚਲਾ ਰਹੇ ਅਲਗ-ਅਲਗ ਸ਼ਹਿਰਾਂ ਦੇ ਵਿੱਚ ਹੀ ਆ ਕੁਝ ਬਿਲਕੁਲ ਜੀ ਅਸੀਂ ਇਹਦੇ ਵਿੱਚ ਵੀ ਵੈਰੀਫਾਈ ਕਰਾਂਗੇ ਇਹਨਾਂ ਦੇ ਕੁਝ ਵਿੱਚ ਦੇ ਵਿੱਚ ਲਿਆਵਾਂਗੇ ਫਿਲਹਾਲ ਸਾਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਗ੍ਰੀਨ ਓਵਰਸੀਜ਼ ਵੀਜ਼ਾਸ ਕਰਕੇ ਹੈ ਉਹ ਅਸੀਂ ਉਹ ਡੀਸੀ ਆਫਿਸ ਤੋਂ ਪਤਾ ਕਰਾ ਲਿਆ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਇਸੇ ਕਰਕੇ ਅਸੀਂ ਜਿੱਥੇ ਰਾ ਪੀਟੀਆ ਜੋ ਪੰਜਾਬ ਟ੍ਰੈਵਲ professionel regulation act ਹੈ ਉਹ ਉਹ ਸੈਕਸ਼ਨ ਦਾ ਵੀ ਵਾਧਾ ਕੀਤਾ ਹੈ ਜਿਵੇਂ ਜਿਵੇਂ ਅੱਗੇ ਸਾਨੂੰ ਹੋਰ ਇਨਪੁਟ ਆਏਗੀ ਔਰ ਸਾਡੀ ਇਨਵੈਸਟੀਗੇਸ਼ਨ ਜਾਰੀ ਰਹੇਗੀ ਉਹ ਮੈਂ ਹੋ ਕੇ ਔਰ ਵੀ ਕਈ ਘੰਟੇ ਕੇ ਜਿਹਨਾਂ ਕੋਲ ਲਾਇਸੈਂਸ ਹੈ ਨਹੀਂ ਉਹ ਚੈੱਕ ਕਰਾਂਗੇ ਅਸੀਂ ਉਹ ਵੀ ਜੀ ਐਕਸਰਸਾਈਜ਼ ਕਰਾਂਗੇ ਜਿਨਾਂ ਦੇ ਕੋਲ ਅਸੀਂ ਤੁਹਾਡੇ ਮadhyam ਨਾਲ ਹੀ ਰੱਖਣਾ ਚਾਹ ਰਹੇ ਹਾਂ ਕਿ ਜਿਹੜੇ ਵੀ ਲੋਕ ਇੱਥੇ ਬਿਨਾ ਲਾਇਸੈਂਸ ਦੇ ਕੰਮ ਕਰ ਰਹੇ ਉਹਨਾਂ ਦਾ ਨੋਟਿਸ ਸਾਡੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ জেল বন্ধান ডিসপরিট ভেজি সে পিছিয়ে ট্রেভেল